ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਮੁਕੇਰੀਆਂ ਦੇ ਅੱਡਾ ਐਮਾ ਮਾਂਗਟ ਦੇ ਨਜ਼ਦੀਕ ਅੱਜ ਸਵੇਰੇ ਪੰਜਾਬ ਪੁਲਿਸ ਦੀ ਬੱਸ ਅਤੇ ਟਰਾਲੇ ਦੀ ਹੋਈ ਟੱਕਰ। ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਚਾਰ ਮੁਲਾਜ਼ਮਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਪੰਦਰਾਂ ਤੋਂ ਵੀਹ ਮੁਲਾਜ਼ਮ ਜ਼ਖਮੀ ਹਨ, ਜਿਨ੍ਹਾਂ ਨੂੰ ਸ਼ੁਰੂਆਤੀ ਇਲਾਜ ਦੇ ਲਈ ਪਹਿਲਾਂ ਮੁਕੇਰੀਆਂ ਦੇ ਹਸਪਤਾਲ ਲਿਆਂਦਾ ਗਿਆ, ਜਿਸ ਤੋਂ ਬਾਅਦ ਪੰਜ ਮੁਲਾਜ਼ਮ ਜ਼ਿਆਦਾ ਗੰਭੀਰ ਜ਼ਖਮੀ ਹੋਣ ਦੇ ਕਾਰਨ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਅਤੇ ਬੱਸ ਨੂੰ ਫਿਲਹਾਲ ਪੁਲਿਸ ਮੁਲਾਜ਼ਮਾਂ ਵੱਲੋਂ ਮੌਕੇ ਤੇ ਹੀ ਹਟਾ ਲਿਆ ਗਿਆ, ਪਰ ਟਰਾਲਾ ਐਮ ਮਾਂਗਟ ਉਸ ਐਕਸੀਡੈਂਟ ਵਾਲੀ ਜਗ੍ਹਾ ਤੇ ਹੀ ਖੜਾ ਹੈ। ਇਸ ਸੰਬੰਧੀ ਹੁਸ਼ਿਆਰਪੁਰ ਐਸਐਸਪੀ ਸੁਰਿੰਦਰ ਲਾਂਬਾ ਵੀ ਐਕਸੀਡੈਂਟ ਵਾਲੀ ਜਗ੍ਹਾ ਤੇ ਪਹੁੰਚੇ ਅਤੇ ਨਾਲ ਹੀ ਉਹਨਾਂ ਨੇ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਦੱਸਿਆ ਕਿ ਉਹਨਾਂ ਦੀ ਬੱਸ ਵਿੱਚ ਬੈਠੇ ਜੋ ਜ਼ਖਮੀ ਮੁਲਾਜ਼ਮ ਹਨ, ਉਹਨਾਂ ਨਾਲ ਗੱਲ ਹੋਈ ਤੇ ਉਹਨਾਂ ਦਾ ਕਹਿਣਾ ਹੈ ਕਿ ਬੱਸ ਦੇ ਅੱਗੇ ਜਾਨਵਰ ਆ ਗਿਆ ਸੀ, ਜਿਸ ਨੂੰ ਬਚਾਉਂਦੇ ਹੋਏ ਇਹ ਦਰਦਨਾਕ ਹਾਦਸਾ ਹੋਇਆ ਹੈ। ਹੁਣ ਤੱਕ ਚਾਰ ਪੁਲਿਸ ਮੁਲਾਜ਼ਮਾਂ ਦੀ ਮੌਤ ਹੋ ਚੁੱਕੀ ਹੈ ਅਤੇ ਜਿਹੜੇ ਪੰਜ ਜ਼ਖਮੀ ਸਨ, ਉਹਨਾਂ ਨੂੰ ਜਲੰਧਰ ਰੈਫਰ ਕੀਤਾ ਗਿਆ ਹੈ। ਸ਼੍ਰੀਮਾਨ ਅੰਮ੍ਰਿਤਸਰ ਕੀਤਾ ਵ ਮੁਕੇਰੀਆਂ ਵਾਲੇ ਸ਼੍ਰੀਮਾਨ ਕੀਤਾ। ਇਸ ਸੰਬੰਧੀ ਹੁਸ਼ਿਆਰਪੁਰ ਐਸਐਸਪੀ ਸੁਰਿੰਦਰ ਲਾਂਬਾ ਵੀ ਐਕਸੀਡੈਂਟ ਵਾਲੀ ਜਗ੍ਹਾ ਪਹੁੰਚੇ ਅਤੇ ਨਾਲ ਹੀ ਉਹਨਾਂ ਨੇ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਦੱਸਿਆ ਕਿ ਉਹਨਾਂ ਦੀ ਬੱਸ ਵਿੱਚ ਬੈਠੇ ਜੋ ਜ਼ਖਮੀ ਮੁਲਾਜ਼ਮ ਹਨ, ਉਹਨਾਂ ਨਾਲ ਗੱਲ ਹੋਈ ਤੇ ਉਹਨਾਂ ਦਾ ਕਹਿਣਾ ਹੈ ਕਿ ਕੋਈ ਬੱਸ ਦੇ ਅੱਗੇ ਜਾਨਵਰ ਆ ਗਿਆ ਸੀ, ਜਿਸ ਨੂੰ ਬਚਾਉਂਦੇ ਹੋਏ ਦਰਦਨਾਕ ਹਾਦਸਾ ਹੋਇਆ। ਹੁਣ ਤੱਕ ਚਾਰ ਪੁਲਿਸ ਮੁਲਾਜ਼ਮਾਂ ਦੀ ਮੌਤ ਹੋ ਚੁੱਕੀ ਹੈ ਤੇ ਜਿਹੜੇ ਪੰਜ ਜ਼ਖਮੀ ਜ਼ਿਆਦਾ ਸਨ, ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ।
ਇੱਕ ਜਣੇ ਜ਼ਖਮੀ ਹੋਏ ਜਿਹੜੇ ਪੰਜਾਬ
ਸਵੇਰੇ ਇੱਥੇ ਅਹ, ਜਲੰਧਰ ਪਠਾਨਕੋਟ ਹਾਈਵੇ ਤੇ ਐਮਾ ਮਾਂਗਟ ਜਗ੍ਹਾ ਹੈਗੀ ਹੈ, ਉੱਥੇ ਇੱਕ ਪੁਲਿਸ ਵਾਲਿਆਂ ਦੀ ਗੱਡੀ ਇੱਕ ਟਰੱਕ ਵਿੱਚ ਟਕਰਾ ਜਾਣ ਕਰਕੇ ਹਾਦਸਾ ਹੋਇਆ ਤੇ ਪੁਲਿਸ ਪਰਸਨਲ ਦੇ ਕਾਫੀ ਸੱਟਾਂ ਲੱਗੀਆਂ ਨੇ। ਉਹਨਾਂ ਵਿੱਚੋਂ ਕੁਝ ਪੇਸ਼ੈਂਟ ਜਿਹੜੇ ਸੀਗੇ ਉਹ ਦਸੂਹੇ ਚਲੇ ਗਏ ਸੀ, ਉਹਨਾਂ ਨੂੰ ਲੈ ਕੇ ਚਲੇ ਗਏ ਸੀ। ਕੁਝ ਪੇਸ਼ੈਂਟ ਨੂੰ ਇੱਥੇ ਲੈ ਕੇ ਆਏ। ਸਾਡੇ ਕੋਲ ਟੋਟਲ ਨੰਬਰ ਪੰਦਰਾਂ ਪੇਸ਼ੈਂਟ ਆਏ ਨੇ ਤੇ ਦੋ ਡੈੱਡ ਬੋਡੀਜ਼ ਆਏ, ਟੋਟਲ ਸਤਾਰਾਂ ਆਏ ਨੇ। ਤੇ ਪੰਦਰਾਂ ਦੇ ਵਿੱਚੋਂ ਜਿਹੜੇ ਨੌਂ ਪੇਸ਼ੈਂਟ ਸੀ, ਉਹਨਾਂ ਦੀ ਹਾਲਤ ਕਾਫੀ ਖਰਾਬ ਸੀਗੀ। ਉਹਨਾਂ ਨੂੰ ਹੈਡ ਇੰਜਰੀ ਸੀਗੀ, ਫੇਸ ਤੇ ਸੱਟਾਂ ਸੀਗੀਆਂ ਤੇ ਪਸਲੀਆਂ ਦੇ ਫ੍ਰੈਕਚਰ ਸੀਗੇ, ਜਿਸ ਕਰਕੇ ਉਹਨਾਂ ਦੀ ਨਾਜ਼ੁਕ ਹਾਲਤ ਦੇਖਦੇ ਹੋਏ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ। ਸਾਡੇ ਕੋਲ ਛੇ ਪੇਸ਼ੈਂਟ ਆਉਣੇ ਇਸ ਵੇਲੇ, ਜਿਹੜੇ ਬਿਲਕੁਲ ਖਤਰੇ ਤੋਂ ਬਾਹਰ ਹੈ। ਐਕਸਰੇ ਹੋ ਚੁੱਕੀ ਹੈ, ਟ੍ਰੀਟਮੈਂਟ ਉਹਨਾਂ ਦੀ ਚੱਲ ਰਹੀ ਹੈ।
ਤੇ ਜੇ ਕਿਤੇ ਅਸੀਂ ਗੱਲ ਕਰੀਏ ਤੇ ਦਸੂਹੇ ਚ ਕਿੰਨੇ ਐਡਮਿਟ ਹੈਗੇ ਉੱਥੇ ਤੇ ਉੱਥੇ ਕਿੰਨੇ?
ਦਸੂਹੇ ਕੋਈ ਲਗਭਗ ਤਿੰਨ ਪੇਸ਼ੈਂਟ ਗਏ ਆ ਤੇ ਇੱਕ ਡੈੱਡ ਬੋਡੀ ਗਈ ਹੈ, ਜਿਹੜਾ ਪਤਾ ਲੱਗਾ ਉੱਥੇ ਦੇ ਐਸਐਮਓ ਸਾਹਿਬ।
ਠੀਕ ਹੈ ਜੀ, ਓਕੇ ਜੀ, ਧੰਨਵਾਦ। ਦੁਖਦਾਈ ਆ। ਹਾਂਜੀ, ਕੀ ਕਹਿਣਾ ਚਾਹੁੰਦੇ ਇਸ ਸੰਬੰਧ ਵਿੱਚ?
ਤੇ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਜੀ, ਜਿਹਦੇ ਜਿਹਦੇ 'ਚ ਸਾਡੇ ਤਿੰਨ ਮੁਲਾਜ਼ਮਾਂ ਦੀ ਜਾਨ ਗਈ ਹੈ ਐਕਸੀਡੈਂਟ ਕਰਕੇ, ਤੇ ਬਾਕੀ ਸਾਡੇ ਦੋ ਤਿੰਨ ਮੁਲਾਜ਼ਮ ਕਾਫੀ ਕ੍ਰਿਟੀਕਲੀ ਇੰਜਰਡ ਹੈਗੇ, ਜਿਹੜੇ ਅੰਡਰ ਟ੍ਰੀਟਮੈਂਟ ਹੈਗੇ। ਤੇ ਉਸ ਤੋਂ ਇਲਾਵਾ ਜਿਹੜੇ ਸਾਡੇ ਲਗਭਗ ਗਿਆਰਾਂ ਬਾਰਾਂ ਮੁਲਾਜ਼ਮ ਜਿਹੜੇ ਮਾਈਨਰ ਇੰਜਰਡ ਹੈਗੇ, ਉਹ ਵੀ ਅੰਡਰ ਟ੍ਰੀਟਮੈਂਟ ਹੈਗੇ। ਤੇ ਅਰਲੀ ਮਾਰਨਿੰਗ ਐਕਸੀਡੈਂਟ ਹੋਇਆ ਹੈਗਾ, ਜਿਹੜੀ ਬੱਸ ਜਿਹੜੀ ਟਰੋਲੇ 'ਚ ਜਾ ਕੇ ਜਦੋਂ ਵੱਜੀ। ਤੇ ਬਾਕੀ ਅਸੀਂ ਰੈਸਕਿਊ ਸਾਡਾ ਪ੍ਰੋਪਰ ਕੰਪਲੀਟ ਹੋ ਗਿਆ ਹੈਗਾ, ਹੁਣ ਟ੍ਰੀਟਮੈਂਟ ਪ੍ਰੋਸੈਸ ਚੱਲਦਾ ਹੈ। ਤੇ ਆਹ ਮੁਲਾਜ਼ਮਾਂ ਨੇ ਜਾਣਾ ਸੀਗਾ, ਪੀਏਪੀ ਤੋਂ ਗੁਰਦਾਸਪੁਰ ਡਿਊਟੀ ਤੇ ਜਾਣਾ ਸੀਗਾ, ਇਨ ਬਿਟਵੀਨ ਰਸਤੇ 'ਚ ਇਨਸੀਡੈਂਟ ਹੋਇਆ।
ਹਾਂਜੀ, ਤੇ ਜਿਹੜੀਆਂ ਰੋਡ ਤੇ ਗੱਡੀਆਂ ਖੜੀਆਂ ਹੁੰਦੀਆਂ ਜਿਹਦੇ ਕਰਕੇ ਹਾਦਸਾ ਹੈ, ਕੋਈ ਆਪਣੇ ਵੱਲੋਂ ਕੁਛ ਕਰੋਗੇ ਤੇ ਸਖਤੀ ਕਰੋਗੇ ਕੋਈ?
ਹਾਂਜੀ, ਆਲਰੇਡੀ ਸਖਤੀ ਹੈਗੀ ਜੀ। ਰੋਡ ਤੇ ਗੱਡੀਆਂ ਤਾਂ ਬਿਲਕੁਲ ਵੀ ਨਹੀਂ ਅਲਾਉਡ ਹੈਗੀ। ਜਿਹੜਾ ਟਰੋਲਾ ਸੀਗਾ, ਹਾਲਾਂਕਿ ਥੋੜਾ ਜਿਹਾ ਰੋਡ ਤੋਂ ਸਾਈਡ ਤੇ ਖੜਾ ਸੀਗਾ, ਬਟ ਇਸ ਤਰੀਕੇ ਦੇ ਕਿਉਂਕਿ ਧੁੰਦ ਕਰਕੇ ਤੇ ਹੋਰ ਚੀਜ਼ਾਂ ਦਾ ਕਾਫੀ ਇਸ ਤਰੀਕੇ ਦਾ ਐਕਸੀਡੈਂਟ ਹੁੰਦੇ ਹੈਗੇ, ਤੇ ਆਲਰੇਡੀ ਸਾਡੇ ਹਾਈਵੇ ਵਹੀਕਲਸ ਹੈਗੇ ਜਿਹਨਾਂ ਨੂੰ ਉਹਨਾਂ ਨੂੰ ਬਾਕੀ ਔਰ ਸਖਤੀ ਨਾਲ ਹਦਾਇਤ ਕਰਾਂਗੇ ਕਿ ਇਸ ਤਰੀਕੇ ਦੇ ਜਿਹੜੇ ਕੋਈ ਪਾਰਕਿੰਗ ਵਗੈਰਾ ਹੈਗੀ, ਉਹਨਾਂ ਦਾ ਧਿਆਨ ਰੱਖਿਆ ਜਾਵੇ ਤਾਂ ਕਿ ਉਹਨਾਂ ਨੂੰ ਸਾਈਡ ਤੇ ਕਰਾਇਆ ਜਾ ਸਕੇ।
ਸਰ, ਰੀਜ਼ਨ ਕੀ ਹੋਇਆ ਐਕਸੀਡੈਂਟ?
ਦੇਖੋ, ਰੀਜਨ ਜਿਹੜਾ ਐਜ਼ ਆਫ now ਜਿਹਨਾਂ ਜਿਹੜਾ ਪ੍ਰੀਲਿਮਿਨਰੀ ਅਸੀਂ ਵੈਰੀਫਾਈ, ਮੁਲਾਜ਼ਮਾਂ ਨੇ ਦੱਸਿਆ ਕਿ ਸਾਹਮਣੇ ਤੋਂ ਕੋਈ ਕੁਝ ਘੋੜੇ ਟਾਈਪ ਦੇ ਜਿੱਦਾਂ ਕੋਈ ਜਾਨਵਰ ਸਾਹਮਣੇ ਆ ਗਏ ਸੀਗੇ। ਇੱਕ ਕਰਿਆ ਹੈਗਾ ਕੋਈ ਰੋਂਗ ਸਾਈਡ ਤੋਂ ਕੋਈ ਵਹੀਕਲ ਵੀ ਉਹਨੇ ਦੇਖਿਆ, ਤੇ ਉਹ ਫਰਦਰ ਅਸੀਂ ਇਨਵੈਸਟੀਗੇਟ ਕਰਾਂਗੇ ਡਿਟੇਲ। ਹਾਲੇ ਤਾਂ ਟ੍ਰੀਟਮੈਂਟ ਅਸੀਂ ਕਰਾ ਰਹੇ ਹਾਂ ਤੇ ਡੈਫੀਨਿਟਲੀ ਐਕਸੀਡੈਂਟ ਮਤਲਬ ਡਰਾਈਵਰ ਨੇ ਸਾਈਡ ਤੇ ਗੱਡੀ ਕੱਟ ਕੀਤੀ ਹੈਗੀ ਤਾਂ ਕੁਛ ਨਾ ਕੁਛ ਉਹਨੂੰ ਵਿਜ਼ੀਬਲ ਹੋਇਆ ਹੋਣਾ, ਜਿਹਦੇ ਕਰਕੇ ਉਹਨੇ ਇਸ ਤਰੀਕੇ ਦਾ।
ਹਾਂਜੀ, ਤੇ ਜਾਨਵਰਾਂ ਨਾਲ ਬਹੁਤ ਹਾਦਸੇ ਹੁੰਦੇ ਜਦੋਂ ਅੱਗੇ ਆ ਜਾਂਦੇ ਤੇ ਬੜੇ ਤਗੜੇ ਤਗੜੇ ਹਾਂ ਕਈ ਹਾਦਸੇ ਜਿੱਦਾਂ ਕਿ ਅੱਜ ਮਕੀਰੀਆਂ ਵੀ ਹੋਇਆ, ਤੇ ਕੋਈ ਆਪਣੇ ਵੱਲੋਂ ਕੋਈ ਸਖਤੀ ਹੋਈ ਜਿੱਦਾਂ ਕੋਈ ਕੋਈ ਜਾਨਵਰ ਜਿਹਦਾ ਨਾ ਆਵੇ ਜਾਂ ਲੋਕਾਂ ਨੂੰ ਕੋਈ ਅਵੇਅਰ ਕਰੋਗੇ?
ਦੇਖੋ, ਉਹ ਤਾਂ ਰਹਿੰਦਾ ਹੀ ਹੈਗਾ ਅ, ਜਾਨਵਰ ਤੋਂ ਯਹੀ ਲਿਮਿਟੇਸ਼ਨ ਆਹੀ ਲਿਮਿਟੇਸ਼ਨ ਹੈਗੀ ਰੋਡ ਤੇ ਅ, ਸ਼ਾਮ ਸਵੇਰੇ ਚੱਲਣ ਦੀ ਅ, ਬੜਾ ਚੈਲੰਜ ਹੈਗਾ।
ਸਰ, ਟੋਟਲ ਇੰਜਰਡ ਇੰਜਰਡ ਕਿੰਨੇ ਹੋ ਗਏ?
ਇੰਜਰਡ ਸਾਡੇ ਟੋਟਲ ਜਿਹੜੇ ਹੈਗੇ ਹੁਣ ਤੱਕ ਤੇਰਾਂ ਅ, ਮੁਲਾਜ਼ਮ ਇੰਜਰਡ ਹੈਗੇ, ਜਿਨ੍ਹਾਂ ਵਿੱਚੋਂ ਦੋ ਕ੍ਰਿਟੀਕਲ ਇੰਜਰਡ ਹੈਗੇ ਤੇ ਐਜ਼ ਆਫ now ਤਿੰਨ ਲੋਕਾਂ ਦੀ ਡੈਥ ਹੋਈ ਹੈਗੀ।
ਓਕੇ ਜੀ, thank you very much.